ਗੱਲ ਕਰਕੇ ਗਏ। ਕਦੀ ਇਦਾਂ ਦੇ ਬੇਵਕੂਫ ਦੇਖੇ ਤੁਸੀਂ, ਜਿਹੜੇ ਆਉਣ ਕਹਿਣ ਅਸੀਂ ਖਰੇ 15-20 ਦਿਨਾਂ 'ਚ 25,000 ਨੀਂਹ ਪੱਥਰ ਰੱਖਣਾ ਵਾ, 25,000 ਨੀਂਹ ਪੱਥਰ, ਸਕੂਲਾਂ ਦਾ ਸਾਰਾ ਕੰਮ ਬੰਦ, ਪੜ੍ਹਾਈ ਬੰਦ, ਬੱਚੇ ਖਤਮ, ਟੀਚਰ ਚਲੋ ਬਣਾਓ ਨੀਂਹ ਪੱਥਰ, ਕਰ ਫੰਕਸ਼ਨ ਕਰੋ, ਪੈਸੇ ਖਰਚੋ, ਆਪਣੇ ਟਵਿੱਟਰ ਦੇ ਅਕਾਊਂਟ ਖੋਲੋ, ਉਹਦੇ ਤੇ ਸਾਡੀਆਂ ਭਗਵੰਤ ਮਾਨ ਦੀਆਂ ਫੋਟੋਆਂ ਸ਼ੇਅਰ ਕਰੋ। ਇਹ ਕਰਦੀ ਹੁੰਦੀ ਸਰਕਾਰ ਕਦੀ ਪਾਰਟੀ ਦਾ ਪ੍ਰਚਾਰ ਇਸ ਤਰੀਕੇ ਨਾਲ? ਆ ਬੋਲਦੇ ਬੋਲਦੇ ਕਹਿ ਕੇ ਨਹੀਂ ਗਏ, ਐਡੇ ਸ਼ਦਾਈ ਹੋ ਗਏ, ਉਹ ਪਖਾਨੇ ਦਾ, ਬਾਥਰੂਮ ਦਾ ਨੀਂਹ ਪੱਥਰ ਹੀ ਰੱਖ ਦਿੱਤਾ ਫੜ ਕੇ। ਬੇਸ਼ਰਮ ਬੰਦੇ, ਬੇਸ਼ਰਮ। ਔਰ ਜਿਹੜੇ ਪੁਰਾਣੇ ਕਾਂਗਰਸ ਵੇਲੇ ਕਮਰੇ ਬਣੇ, ਦੀਵਾਰਾਂ ਬਣੀਆਂ, ਲੈਬਸ ਬਣੀਆਂ, ਉਹ ਸਾਰਿਆਂ ਦੇ ਨੀਂਹ ਪੱਥਰ ਰੱਖੀ ਜਾਂਦੇ ਨੇ। ਆ ਇਹਨਾਂ ਦਾ ਇਹ ਬਦਲਾਅ ਕਰਕੇ ਦੇਣਗੇ ਆਪਾਂ ਨੂੰ? ਅੱਛਾ, ਆਜੋ ਅੱਗੇ। ਆ ਯੁੱਧ ਨਸ਼ੇ ਵਿਰੁੱਧ, ਬੱਚੇ ਵਿਚਾਰੇ, ਜਿੱਦਾਂ ਪਹਿਲਾਂ ਦੱਸਿਆ ਕਮਾਲੂ ਸਾਹਿਬ ਬੋਲੇ ਸ਼ਾਇਦ, ਬੱਚੇ, ਹਦਾਇਤ ਕਰਤੀ ਫਰੀਦਕੋਟ ਦੇ ਡੀਓ ਨੇ, ਕੱਲ ਸਾਰੇ ਮੀਡੀਆ ਤੇ ਭਰ ਗਿਆ। ਫਰੀਦਕੋਟ ਦੇ ਡੀਸੀ ਨੇ ਡੀਓ ਨੂੰ ਕਿਹਾ ਕਿ ਬੱਚੇ ਇਕੱਠੇ ਕਰੋ, 10-10 ਬੱਚਿਆਂ ਦਾ ਟੋਲੇ ਬਣਾ ਕੇ, ਇੱਕ ਟੀਚਰ ਲਾ ਕੇ ਬਾਜ਼ਾਰਾਂ ਵਿੱਚ ਘੱਲੋ ਇਹਨਾਂ ਨੂੰ, ਜਾ ਕੇ ਕੈਮਿਸਟਾਂ ਦੀਆਂ ਸ਼ਾਪ ਚੈੱਕ ਕਰਨ, ਨਸ਼ਾ ਤਾਂ ਨਹੀਂ ਵਿਕ ਰਿਹਾ ਹੈ। ਇਹ ਬੱਚਿਆਂ ਦਾ ਕੰਮ ਹੈ ਮੇਰੇ ਵੀਰੋ, ਵਿਦਿਆਰਥੀਆਂ ਦਾ ਕੰਮ ਹੈ। ਆਪਾਂ ਕਿੱਥੋਂ ਤੱਕ, ਆਪਾਂ ਕਿਸ ਲੈਵਲ ਤੱਕ ਇਹਨਾਂ ਦੀ ਬਦਮਾਸ਼ੀ, ਇਹਨਾਂ ਦੀ ਬੇਵਕੂਫੀ, ਇਹਨਾਂ ਦਾ ਕਮਲਪੁਣਾ ਕਿੱਥੋਂ ਤੱਕ ਸਹਾਂਗੇ ਆਪਾਂ? ਉਹਦਾ ਕੋਈ ਪੈਮਾਨਾ ਹੋਣਾ ਚਾਹੀਦਾ ਵਾ। ਔਰ ਮੈਨੂੰ ਥੋੜਾ ਅਫਸੋਸ ਹੈ ਸਾਡੇ ਆਪੋਜੀਸ਼ਨ ਤੇ। ਆਪੋਜੀਸ਼ਨ ਤੇ ਮੈਂ ਹੁਣ ਚੁੱਭੂਗੀ ਗੱਲ ਉਹਨਾਂ ਨੂੰ। ਆ ਜਿਹੜਾ ਆਡੀਓ ਟੇਪ ਆਈ ਹੈ ਸੈਕਸ ਦੀ, ਸਾਰਿਆਂ ਨੂੰ ਪਤਾ ਕਿ ਅਫਸਰ ਕੌਣ ਹੈ। ਯਾਰ, ਉਹ ਕੋਈ ਆਪੋਜੀਸ਼ਨ ਦਾ ਬੰਦਾ ਨਹੀਂ ਬੋਲਿਆ, ਕੋਈ ਵੀ ਨਹੀਂ ਬੋਲ ਰਿਹਾ। ਨਾ ਸੁਖਬੀਰ ਬਾਦਲ ਬੋਲੇ, ਉਹਦਾ ਤਾਂ ਕਹਿੰਦਾ ਮੈਂ ਬਹੁਤ ਵੱਡਾ ਪੰਥਕ ਲੀਡਰ ਹਾਂ, ਕਿਉਂ ਨਹੀਂ ਬੋਲਦਾ ਬਈ? ਆ ਬੀਜੇਪੀ ਵਾਲੇ ਜਾਖੜ ਸਾਹਿਬ ਮੇਰੇ ਦੋਸਤ ਨੇ, ਲੇਕਿਨ ਕਿਉਂ ਨਹੀਂ ਬੋਲਦੇ? ਚਲੋ ਵੋਕਰ ਪਾਰਟੀ ਨੇ ਤਾਂ ਉਸ ਅਫਸਰ ਨੂੰ ਬਚਾਉਣਾ ਵਾ, ਬਚਾਉਣਾ ਵਾ, ਕਿਉਂਕਿ ਉਹਨਾਂ ਦਾ ਅੱਖਾਂ ਦਾ ਨੀਲਾ ਤਾਰਾ ਹੈ, ਕਮਾਊ ਪੁੱਤ ਹੋਊਗਾ। ਪਰ ਯਾਰੋ, ਆਪੋਜੀਸ਼ਨ ਵਾਲੇ ਤਾਂ ਬੋਲੋ। ਮੈਂ ਆਪਣੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਿਉਂ ਨਹੀਂ ਬੋਲਦੇ ਯਾਰੋ? ਕੀ ਡਰ ਲੱਗਦਾ ਜਾਂ ਆਪਾਂ ਬੇਈਮਾਨ ਆ, ਜਾਂ ਉਹ ਅਫਸਰ ਇਕੱਲਾ ਹੀ ਸਾਰੇ ਪੰਜਾਬ ਦੇ ਆਪੋਜੀਸ਼ਨ ਤੇ ਸਰਕਾਰ ਨੂੰ ਇਕੱਲਾ ਹੀ ਇੱਕ ਬੰਦਾ ਚਲਾ ਰਿਹਾ ਵਾ? ਇਹ ਬੜਾ ਇੰਪੋਰਟੈਂਟ ਸਵਾਲ ਹੈ ਅੱਜ। ਜੇ ਇਸ ਤਰ੍ਹਾਂ ਨਾਲ ਅਸੀਂ ਚੱਲਾਂਗੇ ਤੇ ਫਿਰ ਪੰਜਾਬ ਨੂੰ ਅਗਲੇ ਦੌਰ ਵਿੱਚ ਆਪਾਂ ਇਨਸਾਫ ਪਸੰਦੀ ਕਿੱਦਾਂ ਲੈ ਕੇ ਦੇਵਾਂਗੇ ਮੇਰੇ ਵੀਰੋ? ਬਦਲਾਖੋਰੀ ਦੀ ਮੈਂ ਗੱਲ ਕਰ ਰਿਹਾ ਸੀ, ਇਸੇ ਹੀ ਪੁਲਿਸ ਦੇ ਥਰੂ। ਚਲੋ ਖਹਿਰੇ ਨੂੰ ਫੜ ਲਿਆ, ਗਿੱਲ ਨੂੰ ਤੰਗ ਕਰ ਲਿਆ, ਕਮਾਲੂ ਨੂੰ ਫੜ ਲਿਆ, ਆਸ਼ੂ ਨੂੰ ਫੜ ਲਿਆ, ਸੋਨੀ ਨੂੰ ਫੜ ਲਿਆ, ਮਾਲੀ ਨੂੰ ਫੜ ਲਿਆ, ਉਹ ਤਾਂ ਫਿਰ ਵੀ ਸਮਝ ਆਉਂਦੀ ਆ। ਬਦਲਾਖੋਰੀ ਪਿੰਡਾਂ ਤੱਕ ਥੱਲੇ ਲੈ ਗਏ ਨੇ ਮੇਰੇ ਵੀਰੋ, ਸਰਪੰਚਾਂ ਤੱਕ, ਕੌਂਸਲਰਾਂ ਤੱਕ। ਜਿਹੜਾ ਬੰਦਾ ਇਹਨਾਂ ਦੇ ਆਖੇ ਨਹੀਂ ਲੱਗਾ, ਥਾਣੇਦਾਰ ਨੂੰ ਕਹਿੰਦੇ ਚੱਕ ਕੇ ਲੈ ਜਾ। ਔਰ ਹੋਇਆ ਕੀ ਉਹਦਾ ਨਤੀਜਾ ਕਿ ਪੁਲਿਸ ਨੂੰ ਇਹਨਾਂ ਨੇ ਬੇਤੁਕੇ ਕੰਮਾਂ ਤੇ ਲਾਤਾ। ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ।
ਅੱਜ ਸਾਰੇ ਪੰਜਾਬ ਦੇ ਵਿੱਚ ਗ੍ਰਨੇਡ ਅਟੈਕ ਹੋ ਰਹੇ ਨੇ, ਕਿਉਂਕਿ ਪੁਲਿਸ ਕੋਲ ਵਿਹਲ ਹੀ ਨਹੀਂਗਾ। ਉਹਨੂੰ ਵਰਤ ਰਹੇ ਨੇ ਐਵੇਂ ਜਿੱਦਾਂ ਆਪਣੀ ਫੌਜ ਹੁੰਦੀ ਨਿੱਜੀ, ਇੱਥੇ ਬਹਿ ਜਾ, ਉੱਠ ਜਾ, ਇੱਧਰ ਚੱਲ ਜਾ, ਉਹਨੂੰ ਫੜ ਲਾ, ਇਹਨੂੰ ਚੱਕ ਲਾ, ਇੱਥੇ ਪਰਚਾ ਕਰ ਦੇ। ਦੁਬਾਰਾ ਦੁਬਾਰਾ ਥਾਣਿਆਂ ਵਿੱਚ ਫੋਨ ਜਾ ਰਹੇ ਇਹਨਾਂ ਦੇ ਹਲਕਾਏ ਹੋਏ ਇੰਚਾਰਜਾਂ ਦੇ ਅਤੇ ਇਹਨਾਂ ਦੇ ਬੋਗਸ ਐਮਐਲਏਜ਼ ਦੇ। ਤੇ ਲਾਅ ਐਂਡ ਆਰਡਰ ਤਾਂ ਆਪੇ ਖਰਾਬ ਹੋਣਾ। ਤੁਹਾਡੇ 4 ਦਿਨ ਪਹਿਲਾਂ ਮਾਰਿਆ ਗਿਆ ਨਾ ਵਿਚਾਰਾ ਸਬ ਇੰਸਪੈਕਟਰ, ਇੱਥੋਂ ਦਾ ਰਹਿਣ ਵਾਲਾ ਸੀ? ਦੱਸੋ, ਝਬਾਲ ਦਾ ਸੀ, ਕਿੱਥੋਂ ਦਾ, ਪਿੰਡ ਕਿਹੜਾ ਸੀ? ਵਲਟੋਹੇ ਦਾ ਸੀ। ਕੀ ਕਸੂਰ ਸੀ ਉਸ ਬੰਦੇ ਦਾ, ਦੱਸੋ? ਆਹ ਬੇਵਕੂਫ ਆਦਮੀ, ਬੋਕਰ ਪਾਰਟੀ ਦੇ ਬਦਮਾਸ਼ ਇਕੱਠੇ ਹੋਏ ਰਾਤ ਨੂੰ, ਉਹਨਾਂ ਦਾ ਪਿਸਤੌਲ ਖੋਹ ਕੇ ਡੀਐਸਪੀ ਦੀ ਹਾਜ਼ਰੀ ਚ, ਐਸਐਚਓ ਦੀ ਹਾਜ਼ਰੀ ਵਿੱਚ ਗੋਲੀਆਂ ਮਾਰ ਕੇ ਇੱਕ ਟੱਬਰ ਤਬਾਹ ਕਰ ਦਿੱਤਾ ਮੇਰੇ ਵੀਰੋ, ਟੱਬਰ। ਇਸ ਨੂੰ ਲਾਅ ਐਂਡ ਆਰਡਰ ਕਹਿੰਦੇ ਤੁਸੀਂ? ਕੀ ਪੁਲਿਸ ਇਸ ਕੰਮ ਵਾਸਤੇ ਬਣੀ ਕਿ ਤੁਹਾਡੀਆਂ ਗੋਲੀਆਂ ਖਾਵੇ? ਜਿੰਨੀ ਥੱਲੜੀ ਪੁਲਿਸ ਹੈ, ਉਹਦਾ ਦੁਰਉਪਯੋਗ ਹੋ ਰਿਹਾ। ਉਹਨਾਂ ਨੂੰ ਆਪਣੇ ਜ਼ਾਤੀ ਨੌਕਰ ਬਣਾ ਕੇ ਇਹ ਕੇਜਰੀਵਾਲ ਤੇ ਸਿਸੋਡੀਆ ਘੁੰਮ ਰਹੇ ਨੇ ਮੇਰੇ ਵੀਰੋ। ਰਾਜ ਤੁਸੀਂ ਦਿੱਤਾ ਭਗਵੰਤ ਨੂੰ, ਰਾਜ ਤੁਸੀਂ ਦਿੱਤਾ ਪੰਜਾਬ ਦੇ ਐਮਐਲਏ ਨੂੰ, ਤੇ ਰਾਜ ਕਰ ਰਹੇ ਨੇ ਕੇਜਰੀਵਾਲ। ਮੈਨੂੰ ਤਾਂ ਇੱਕ ਮਿਨਿਸਟਰ ਬਾਰੇ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਾ ਔਰ ਬਿਲਕੁਲ ਤੱਥ ਕਹਿਣ ਲੱਗਿਆ, ਤੱਥ। ਮੈਨੂੰ ਪਰ ਕੱਲ੍ਹ ਫੋਨ ਆਇਆ, ਉਹ ਕਹਿੰਦੇ ਇੱਕ ਮਿਨਿਸਟਰ ਦੀ ਗੱਲ, ਮੈਂ ਇੱਕ ਮਿਨਿਸਟਰ ਦੀ ਮੂੰਹ ਜ਼ੁਬਾਨੀ ਗੱਲ ਕਰ ਰਿਹਾ ਵਾਂ। ਉਹ ਕਹਿੰਦਾ ਜੀ ਗੱਲ ਇਹ ਆ ਕਿ ਅਸੀਂ ਤਾਂ ਮੰਤਰੀ ਰਹਿ ਗਏ ਬਿਲਕੁਲ ਨਾਮ ਦੇ। ਉਸ ਮਿਨਿਸਟਰ ਦੀ ਕੋਠੀ ਮਨੀਸ਼ ਸਿਸੋਡੀਆ ਨੂੰ ਅਲਾਟ ਕਰਤੀ ਹੈ, ਸਰਕਾਰੀ ਕੋਠੀ। ਕਹਿੰਦੇ ਤੂੰ ਬਾਹਰ ਚੱਲ ਇੱਥੋਂ, ਸਿਸੋਡੀਆ ਇੱਥੇ ਤੇਰੀ ਕੋਠੀ 'ਚ ਰਹੂ। ਕਦੀ ਹੋਇਆ ਪੰਜਾਬ ਦੇ ਵਿੱਚ ਇਦਾਂ? ਕਹਿੰਦੇ ਸਰਕਾਰੀ ਗੱਡੀ ਆਪਣੀ ਦੇ ਦੇ, ਸਿਸੋਡੀਆ ਤੇਰੀ ਸਰਕਾਰੀ ਸ਼ੇਰ ਵਾਲੀ ਗੱਡੀ 'ਚ ਘੁੰਮ। ਕਦੀ ਹੋਇਆ ਪੰਜਾਬ ਦੇ ਵਿੱਚ ਇਸ ਤਰ੍ਹਾਂ? ਜਿਹੜਾ ਉਹਦਾ ਮਹਿਕਮੇ ਦੇ ਟੌਪ ਅਫਸਰ ਆ, ਉਹ ਮਿਨਿਸਟਰ ਨੂੰ ਕਹਿੰਦੇ ਤੂੰ ਬਾਹਰ ਬਹਿ ਜਾ ਜਾਂ ਆਪਣਾ ਕਿਤੇ ਘੁੰਮ ਫਿਰ ਆ। ਉਹਨਾਂ ਦੀ 3-3, 4-4 ਘੰਟੇ ਸਿਸੋਡੀਆ ਅਫਸਰਾਂ ਦੀਆਂ ਮੀਟਿੰਗਾਂ ਲੈਂਦਾ ਵਾ ਔਰ ਫੈਸਲੇ ਕਰ ਰਿਹਾ ਵਾ। ਤੇ ਜਦੋਂ ਮਿਨਿਸਟਰ ਨੂੰ ਲੋੜ ਪੈਂਦੀ, ਉਹਨੂੰ ਫਾਈਲ ਭੇਜ ਦਿੰਦੇ, ਕਹਿੰਦੇ ਘੁੱਗੀ ਮਾਰ ਦੇ ਇਹਦੇ ਉੱਤੇ। ਇਹ ਸਿਰਫ ਘੁੱਗੀ ਮਾਰ ਮੰਤਰੀ ਰਹਿ ਗਏ ਨੇ, ਇਹ ਸਿਰਫ ਘੁੱਗੀ ਮਾਰ ਨੇ। ਔਰ ਮੈਂ ਉਹ ਮਿਨਿਸਟਰ ਨੂੰ ਕਹਿਣਾ ਚਾਹੁੰਦਾ ਕਿ ਠੀਕ ਹੈ, ਜੋ ਮਰਜ਼ੀ ਤੁਹਾਡੇ ਤੋਂ ਕਰਾਈ ਜਾਂਦੇ, ਲੇਕਿਨ ਇੱਕ ਗੱਲ ਯਾਦ ਰਹੇ, ਇਨਕੁਆਇਰੀ ਉਹਦੀ ਹੋਣੀ ਜਿਹਨੇ ਘੁੱਗੀ ਮਾਰੀ ਆ, ਸਿਸੋਡੀਆ ਦੀ ਨਹੀਂ ਹੋਣੀ। ਘੁੱਗੀ ਤਾਂ ਤੁਸੀਂ ਮਾਰਦੇ ਹੋ ਨਾ। ਏਦਾਂ ਸਾਰੇ ਮਿਨਿਸਟਰਸ ਨੂੰ ਗਲੱਛਿਆ ਹੋਇਆ ਉਹਨਾਂ ਦੇ ਪਰ ਕੁਤਰ ਕੇ। ਤਾਈਓ ਇਹਨਾਂ ਦਾ ਨਾਮ ਹੈ ਮੇਰੇ ਵੀਰੋ ਕੀ ਰੱਖਿਆ 92 ਬੰਦਿਆਂ ਦਾ, ਇਹਨਾਂ ਦਾ ਨਾਮ ਕੀ ਰੱਖਿਆ? ਤੁਸੀਂ ਸੁਣਦੇ ਹੋਵੋਗੇ ਮੇਰੇ ਮੂੰਹੋਂ, ਬੰਧੂਆ ਮਜ਼ਦੂਰ, ਪੱਠੇ ਦੀ ਲੇਬਰ। ਉਹ ਵਿਚਾਰੇ, ਉਹਨਾਂ ਨੂੰ ਕਹੋ ਬੁਰਾ ਨਾ ਮਨਾਇਓ, ਮੈਂ ਤੁਹਾਡੀ ਕੋਈ ਤੋਹੀਨ ਨਹੀਂ ਕਰ ਰਿਹਾ, ਪਰ ਬੰਧੂਆ ਮਜ਼ਦੂਰ ਇੱਕ ਸ਼ਬਦ ਚੱਲਿਆ ਕਿ ਉਹਨਾਂ ਦੇ ਪੱਲੇ ਕੁਝ ਨਹੀਂਗਾ। ਹਾਂ, ਇੱਕ ਬੰਦਾ ਹੈ ਜਿਹੜਾ ਬੰਧੂਆ ਮਜ਼ਦੂਰ ਨਹੀਂ, ਉਹ ਹੈਗਾ ਕੁੰਵਰ ਵਿਜੇ ਪ੍ਰਤਾਪ ਸਿੰਘ। ਮਾਰਿਓ ਜ਼ਰਾ ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਉਹਦੇ ਵਾਸਤੇ।
ਉਹ ਇਸ ਗੰਦ ਵਿੱਚ ਰਹਿ ਕੇ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਦੀ ਗੱਲ ਕਰਦਾ, ਉਹ ਨਸ਼ੇ ਦੇ ਖਿਲਾਫ ਬੋਲ ਰਿਹਾ ਵਾ, ਔਰ ਉਹ ਅਗਰ ਕਿਸੇ ਨਾਲ ਧੱਕਾ ਹੁੰਦਾ, ਉਹ ਜੁਰਤ ਰੱਖਦਾ ਕਿ ਨਹੀਂ ਬਈ, ਆਹ ਕੰਮ ਪੁਲਿਸ ਨੇ ਬਹੁਤ ਗਲਤ ਕੀਤਾ ਵਾ। ਇੰਨਾ ਹੀ ਬੜਾ ਵੱਡੀ ਗੱਲ ਹੁੰਦੀ ਆ। ਬਾਕੀ 91 ਜਾਂ 92 ਜਾਂ 93, ਇੱਕ ਦੋ ਵੱਧ ਗਏ ਸੀ ਜਿਮਨੀ ਚੋਣਾਂ 'ਚ। ਇਹਨਾਂ ਦੀ ਕੋਈ ਹਾਲਤ ਨਹੀਂ ਵਿਚਾਰਿਆਂ ਦੀ। ਹਾਂ, ਪੈਸੇ ਇਕੱਠੇ ਕਰ ਰਹੇ ਨੇ। ਆ ਮਾਣੂਕੇ ਨੇ ਲੱਗਾ, ਸਰਬਜੀਤ ਕੌਰ ਮਾਣੂਕੇ, ਉਹਨੇ ਦੇਖਿਆ ਕਿ ਇੱਕ NRI ਦੀ ਸੋਹਣੀ ਜਿਹੀ ਕੋਠੀ ਖਾਲੀ ਆ ਜਗਰਾਉਂ 'ਚ, ਉੱਤੇ ਕਬਜ਼ਾ ਕਰ ਲਿਆ। ਉਹ ਵਿਚਾਰੇ ਮੇਰੇ ਕੋਲ ਆਏ, ਬਥੇਰਾ ਭੱਜੇ ਭਗਵੰਤ ਦੇ ਦਫ਼ਤਰਾਂ ਦਫ਼ਤਰਾਂ, ਠੋਕਰਾਂ ਖਾ ਕੇ ਬਾਅਦ ਚ ਕੈਨੇਡਾ ਦੇ ਸੀ, ਟੋਰਾਂਟੋ ਦੀ ਰਹਿਣ ਵਾਲੀ ਫੈਮਿਲੀ, ਉਹਨਾਂ ਨੂੰ ਕਿਸੇ ਕਿਹਾ ਹੋਣਾ ਕਿ ਖੈਰੇ ਕੋਲ ਚੱਲ ਜਾਓ, ਤੁਹਾਡੀ ਕੋਠੀ ਛਡਾ ਦੂਗਾ। ਚਲੋ ਮੈਂ ਤਾਂ ਕੋਈ ਚੀਜ਼ ਨਹੀਂ ਮੇਰੇ ਵੀਰੋ, ਉਹ ਅਕਾਲ ਪੁਰਖ ਵਾਹਿਗੁਰੂ ਕੁਦਰਤ ਆ ਜਾਂ ਤੁਹਾਡੀ ਸ਼ਕਤੀ ਆ। ਜੇ ਫਰਜ਼ ਕਰੋ ਮੈਨੂੰ ਭੁਲੱਥ ਵਾਲਿਆਂ ਨੇ MLA ਨਾ ਬਣਾ ਕੇ ਭੇਜਿਆ ਹੁੰਦਾ, ਮੈਂ ਕੌਣ ਸੀ ਬੋਲਣ ਵਾਲਾ ਇੱਥੇ? ਤੁਸੀਂ ਬਣਾਇਆ ਸਾਨੂੰ ਜਾਂ ਉਹਨੇ ਦਿੱਤੀ ਸ਼ਕਤੀ। ਤੇ ਮੈਂ ਜਗਰਾਉਂ ਗਿਆ ਤੇ ਮੈਂ ਸਾਰੀ ਸਿਚੁਏਸ਼ਨ ਨੂੰ ਠੋਕ ਕੇ ਵਿਰੋਧ ਕੀਤਾ ਤੇ ਇੱਕ ਹਫ਼ਤੇ ਦੇ ਵਿੱਚ ਉਹਦੀ ਕੋਠੀ ਖਾਲੀ ਕਰਾ ਕੇ NRI ਦੀ ਚਾਬੀਆਂ ਉਹਦੇ ਜੇਬ ਵਿੱਚ ਏਦਾਂ ਫੜਾ ਦਿੱਤੀਆਂ। ਪਰ ਪਰਚਾ ਦਰਜ ਨਹੀਂ ਕੀਤਾ ਇਹਨਾਂ ਨੇ ਮਾਣੂਕੇ ਤੇ, ਪਰਚਾ ਨਹੀਂ ਦਰਜ ਕੀਤਾ। ਆ ਕਟਾਰੂ ਚੱਕ ਦਾ ਨਾਂ ਸੁਣਿਆ? ਕੌਣ ਹੈ? ਕਦੀ ਜ਼ਰਾ ਦੱਸੋ, ਕਟਾਰੂ ਚੱਕ ਕੌਣ ਹੈ? ਉਹਨਾਂ ਦਾ ਨਾਂ ਹੀ ਪੈ ਗਿਆ, ਜਦੋਂ ਕੋਈ ਇੱਧਰ ਉੱਧਰ ਦੇਖਦੇ ਜਾਂਦਾ, ਉਹ ਕਹਿੰਦਾ ਉਹ ਜਾਂਦਾ ਕਟਾਰੂ ਚੱਕ, ਉਹ ਕਟਾਰੂ ਚੱਕ ਗਿਆ ਆ। ਵੀਡੀਓ ਗਵਰਨਰ ਪੰਜਾਬ ਨੇ ਤਸਦੀਕ ਕਰਕੇ ਵੀਡੀਓ ਪਾ ਕਹਿਤਾ ਪਰਚਾ ਦਰਜ ਕਰੋ, ਕੋਈ ਪਰਚਾ ਦਰਜ ਨਹੀਂ ਕਰੋ। ਹੋਰ ਇਹਨਾਂ ਦੇ MLA, ਆ ਇੱਕ MLA ਇਹਨਾਂ ਦਾ ਰਾਮਪੁਰੇ ਫੂਲ ਦਾ, ਆ ਸਪੀਕਰ ਸਾਨੂੰ ਅੰਦਰ ਬੋਲਣ ਨਹੀਂ ਦਿੰਦਾ, ਕੁਲਤਾਰ ਸੰਧਵਾਂ। ਅੱਛਾ, ਇੱਥੇ ਰੋਕ ਲੂਗਾ ਮੈਨੂੰ? ਮੈਂ ਹੁਣ ਬੋਲ ਰਿਹਾ ਤੁਹਾਡੇ ਸਾਹਮਣੇ, ਰੋਕ ਸਕਦਾ ਕਦੇ? ਉੱਥੇ ਤਾਂ ਤੂੰ ਮਾਈਕ ਆਫ ਕਰ ਦੇਗਾ, ਕੈਮਰਾ ਹਟਾ ਦੇਗਾ, ਪਰ ਇੱਥੇ ਕੌਣ? ਅੱਛਾ, ਕੀ ਕਹਿੰਦਾ ਉਹਨਾਂ ਦਾ MLA ਰਾਮਪੁਰੇ ਫੂਲ ਵਾਲਾ ਕੁਲਤਾਰ ਸੰਧਵਾਂ ਨੂੰ? ਉਹ ਕਹਿੰਦਾ ਇੱਥੇ ਇੱਕ ਗੁੱਲੀ ਘੜ ਜਿਹਾ ਫਿਰਦਾ ਵਾ। ਮਾਫ ਕਰਨਾ ਅਗਰ ਕੋਈ ਰਾਮਗੜ੍ਹੀਆ ਸਿੰਘ ਬੈਠਾ, ਮੈਂ ਇੱਜ਼ਤ ਕਰਦਾ ਸਾਰਿਆਂ ਦੀ, ਸਾਡੀ ਬਹੁਤ ਜ਼ਬਰਦਸਤ ਭਾਈਚਾਰਾ, ਪਰ ਕੌਣ ਕਹਿੰਦਾ ਇਹਨਾਂ ਨੂੰ ਗੁੱਲੀ ਘੜ ਨਹੀਂ ਹੈਗੀ? ਆ ਤੁਹਾਡਾ ਮੰਤਰੀ ਜਿਹੜਾ ਗਿੱਲ ਸਾਹਿਬ ਦੇ ਮੁਕਾਬਲੇ ਲੜਿਆ, ਜਿਹੜਾ ਮਹਾਮੂਰਖ ਬੰਦਾ, ਕੀ ਕਹਿੰਦਾ ਸੀ? ਸੁੱਖਾ ਸਿੰਘ ਮਹਿਤਾਬ ਸਿੰਘ ਮੈਨੂੰ ਕਹਿੰਦਾ ਐਰਾ, ਮੇਰਾ ਪੁੱਛਿਆ ਕਿਸੇ ਨੇ ਖੈਰੇ ਦਾ ਕੋਈ ਗੱਲ ਦਾ ਜਵਾਬ, ਕਹਿੰਦਾ ਐਰਾ ਗੈਰਾ ਨੱਥੂ ਖੈਰਾ। ਹੁਣ ਮੈਂ ਲੰਬੀ ਕਹਾਣੀ 'ਚ ਨਾ ਜਾਣਾ ਚਾਹੁੰਦਾ। ਸੁੱਖਾ ਸਿੰਘ ਮਹਿਤਾਬ ਸਿੰਘ ਦਾ ਇਤਿਹਾਸ ਕਰਕੇ ਇਹ ਕਹਾਵਤ ਬਣੀ ਆ, ਐਰਾ ਗੈਰਾ ਨੈ ਨੱਥੂ ਖੈਰਾ। ਹਰ ਬੰਦਾ ਨੱਥੂ ਖੈਰਾ ਨਹੀਂ ਬਣ ਸਕਦਾ, ਕਿਉਂਕਿ ਨੱਥੂ ਖੈਰੇ ਨੇ ਮਹਿਤਾਬ ਸਿੰਘ ਦੇ ਜਵਾਨ ਪੁੱਤਰ ਦੀ ਜਾਨ ਮੁਗਲ ਸਲਤਨਤ ਦੇ ਗਵਰਨਰ ਦੀ ਫੋਰਸਾਂ ਤੋਂ ਬਚਾਈ ਸੀ। ਉਹ ਸੀ ਨੱਥਾ ਖੈਰਾ। ਆ ਮੀਆਂ ਵਿੰਡ ਜਿਹੜਾ ਹੈਗਾ, ਮੀਰਾ ਕੋਟ, ਸੌਰੀ, ਓਏ ਮਾਝੇ ਦਾ ਬੰਦਾ, ਇਹਨੂੰ ਪਤਾ ਹੀ ਨਹੀਂਗਾ। ਅੱਛਾ, ਇਹ ਕਹਿੰਦਾ ਇਹ ਗੁੱਲੀ ਘੜ ਫਿਰਦਾ ਇੱਥੇ ਸਪੀਕਰ, ਇੱਕ ਸਾਡੇ ਗੁੱਲੀ ਘੜ ਫਿਰਦੇ ਨੇ। ਬਾਅਦ ਚ ਜਦੋਂ ਜੁੱਤੀ ਪੈਂਦੀ ਇਹਨੂੰ ਉੱਤੋਂ, ਫਿਰ ਹਮ ਤੋ ਮਾਫੀ ਮੰਗਤੇ ਹੈਂ। ਕੱਲ੍ਹ ਪਰਸੋਂ ਕਿਹੜਾ ਸੀ ਜੋੜਾ ਮਾਜਰਾ, ਕੀ ਨਾਂ ਜੀ ਉਹਦਾ?
ਆ ਜੋੜਾ ਮਾਜਰਾ ਐਵੇਂ ਹੀ, ਮਤਲਬ ਐਵੇਂ ਹੀ ਟੀਚਰਾਂ ਦੇ ਗੁੱਸਾ, ਆਹ ਕੀ ਇਕੱਠ ਕੀਤਾ, ਉਹ ਕੀ ਕੀਤਾ, ਉਹ ਕੀ ਕੀਤਾ, ਇਹ ਕੌਣ ਆ? ਅਗਲੇ ਦਿਨ ਮਾਰੀ ਚਪੇੜ ਇਹਦੇ ਮੂੰਹ ਦੇ ਉੱਤੇ, ਕਹਿੰਦੇ ਚੱਲ ਮਾਫੀ ਮੰਗ। ਕਹਿੰਦਾ ਹਾਂਜੀ ਮੈਂ, ਇਹ ਸਾਡੇ ਗੁਰੂ ਹੁੰਦੇ ਜੀ। ਆਹ ਕਰਤੂਤ ਹੈ ਇਹਨਾਂ ਦੀ। ਆ ਕੇਜਰੀਵਾਲ ਨੇ ਮਾਫੀ ਮੰਗੀ ਹੈ, ਜ਼ਿਕਰ ਕੀਤਾ ਬਿਕਰਮ ਮਜੀਠੀਏ ਤੋਂ। ਸੋ ਮੇਰੇ ਵੀਰੋ, ਮੈਂ ਤਾਂ ਤੁਹਾਨੂੰ ਸਿਰਫ ਕਹਿਣ ਆਇਆ ਹਾਂ, ਕਿਸਾਨਾਂ ਦੀ ਲੁੱਟ ਤੁਸੀਂ ਮਿੱਠਾ ਜੀ ਨੇ ਕਹਿਤਾ, 5000 ਕਰੋੜ ਰੁਪਇਆ ਲੁੱਟਿਆ ਗਿਆ ਝੋਨੇ ਚੋਂ ਆਪਣਾ। 5000 ਕਰੋੜ ਰੁਪਇਆ ਛੋਟੀ ਰਕਮ ਨਹੀਂ ਹੁੰਦੀ। ਤੁਹਾਡਾ ਮਾਝੇ ਚੋਂ 300 400 ਪ੍ਰਤੀ ਕੁਇੰਟਲ ਘੱਟ ਰੇਟ, ਸਾਡੇ ਪੰਜਾਬ ਦੇ ਵਿੱਚ ਔਸਤਨ ਲਗਭਗ 150 ਰੁਪਇਆ ਕੁਇੰਟਲ, 1,85,000 ਲੱਖ ਟਨ ਫਸਲ ਆਉਂਦੀ ਪੰਜਾਬ ਦੇ ਵਿੱਚ। ਕੇਂਦਰ ਸਰਕਾਰ ਨੇ 43,000 ਕਰੋੜ ਰੁਪਇਆ ਇੱਕ ਮਹੀਨਾ ਖਰੀਦ ਤੋਂ ਝੋਨੇ ਤੋਂ ਅਕਾਊਂਟ 'ਚ ਜਮ੍ਹਾਂ ਕਰਾਤਾ। ਉਹ ਕਿਉਂ ਨਹੀਂ ਦਿੱਤਾ ਕਿਸਾਨਾਂ ਨੂੰ ਪੂਰੀ ਐਮਐਸਪੀ? ਕਿਉਂਕਿ ਚੋਰ ਸੀ ਇਹ। ਇਹਦੀ ਵੀ ਜਾਂਚ ਕਰਾਵਾਂਗੇ। ਮੈਂ ਬਦਲਾਖੋਰੀ ਦੀ ਗੱਲ ਕਰ ਰਿਹਾ ਸੀ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਹਰਪ੍ਰਤਾਪ ਸਿੰਘ ਜੀ ਅਜਨਾਲਾ, ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਅੰਮ੍ਰਿਤਸਰ ਦੇ ਪ੍ਰਧਾਨ। ਅੱਛਾ, ਬਦਲਾਖੋਰੀ ਦੀ ਸੁਣ ਲਓ, ਮੈਂ ਗੱਲ ਹੁਣ ਆਪਣੀ ਖਤਮ ਕਰਨ ਲੱਗਿਆ। 2 ਮਿੰਟ ਹਰਪ੍ਰਤਾਪ ਦੀ ਵੀ ਗੱਲ ਸੁਣ ਕੇ ਜਾਇਓ ਤੁਸੀਂ, ਸਾਡੇ ਲੀਡਰ ਨੇ, ਐਕਸ ਐਮਐਲਏ ਨੇ। ਅੱਛਾ, ਬਦਲਾਖੋਰੀ ਦੀ ਇੱਧਰ ਧਿਆਨ ਕਰਿਓ ਜ਼ਰਾ, ਮੈਂ ਬੋਲ ਰਿਹਾ, ਤੁਹਾਨੂੰ ਕਹਿ ਰਿਹਾ। ਲੈ ਵੀ ਪਰਮਾਤਮਾ, ਵਾਹਿਗੁਰੂ, ਈਸ਼ਵਰ, ਅੱਲਾ, ਗੋਡ ਸਾਨੂੰ ਸਮਰੱਥਾ ਬਖਸ਼ੇ ਕਿ ਕੱਲ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਬਣੇ, ਇਹ ਮੇਰੀ ਜ਼ਿੰਮੇਵਾਰੀ ਹੋਊਗੀ। ਮੈਂ ਵਾਅਦਾ ਕਰਕੇ ਚੱਲਾਂ, ਮੈਂ ਮੁੱਕਰਨ ਵੀ ਨਹੀਂ ਦੇਣਾ ਉਹਨਾਂ ਨੂੰ ਉੱਥੇ ਬੈਠਿਆਂ ਨੂੰ। ਕੀ ਵਾਅਦਾ ਤੁਹਾਡੇ ਨਾਲ? ਅਸੀਂ ਬਣਾਵਾਂਗੇ ਇੱਕ ਬਹੁਤ ਠੋਸ ਬਦਲਾਖੋਰੀ ਜਿਹੜੀ ਲੋਕਾਂ ਨਾਲ ਹੋਈ ਆ, ਉਹਦੇ ਵਿਰੁੱਧ ਇੱਕ ਵੱਡਾ ਕਮਿਸ਼ਨ ਗਠਿਤ ਕੀਤਾ ਜਾਵੇਗਾ। ਉਹਨੂੰ ਅੰਗਰੇਜ਼ੀ 'ਚ ਕਹਿੰਦੇ ਕੁਆਸੀ ਜੁਡੀਸ਼ੀਅਲ ਪਾਵਰਸ, ਮੈਜਿਸਟ੍ਰੇਟ ਦੀਆਂ ਪਾਵਰਾਂ ਦੇਵਾਂਗੇ, ਅਸੀਂ ਦੇ ਸਕਦੇ ਹਾਂ। ਉਹਨੂੰ ਕਹਾਂਗੇ ਕਿ ਸਾਰਿਆਂ ਦੇ ਮੁਕੱਦਮਿਆਂ ਦੀ ਆਵਾਜ਼ ਲਾ ਪੰਜਾਬ ਚੋਂ, ਸਰਪੰਚ, ਪੰਚ, ਕਾਉਂਸਲਰ, ਐਮਐਲਏ, ਐਕਸ ਐਮਐਲਏ, ਪ੍ਰਧਾਨ, ਸਾਰਿਆਂ ਨੂੰ ਬੁਲਾ, ਇਹਨਾਂ ਦੇ ਪਰਚਿਆਂ ਦੀ ਗੱਲ ਤਹਿਕੀਕਾਤ ਕਰਕੇ। ਕੱਲੇ ਪਰਚੇ ਨਹੀਂ ਰੱਦ ਕਰਾਉਣੇ ਮੇਰੇ ਵੀਰੋ, ਕੱਲੇ ਪਰਚੇ ਰੱਦ ਉਹ ਤਾਂ ਸਾਰੀ ਦੁਨੀਆ ਕਰਾ ਦੂਗੀ। ਜਿਨ੍ਹਾਂ ਲੋਕਾਂ ਨੇ ਸਾਡੇ ਤੇ ਝੂਠੇ ਪਰਚੇ ਦਰਜ ਕੀਤੇ, ਉਹਨਾਂ ਦੀ ਧਾਰਾ 182 ਸਾਨੂੰ ਪਾਵਰ ਕਰਦੀ ਆ, ਉਹਨਾਂ ਦੇ ਖਿਲਾਫ ਉਲਟੇ ਪਰਚੇ ਦਰਜ ਕਰਾ ਕੇ ਜੇਲ੍ਹ ਵਿੱਚ ਸੁੱਟਾਂਗੇ ਤੁਹਾਡੇ। ਇਹ ਵਾਅਦਾ ਕਰਕੇ ਚੱਲੇ। ਇਹ ਮੇਰਾ ਵਾਅਦਾ ਨਹੀਂਗਾ, ਇਹ ਮੇਰਾ ਵਾਅਦਾ ਨਹੀਂਗਾ, ਇਹ ਤੁਹਾਡੇ ਲੋਕਾਂ ਦੀ ਹਿਫਾਜ਼ਤ ਕਰਨ ਲਈ ਕਿ ਕੱਲ ਨੂੰ ਮੁੜ ਕੇ ਕੋਈ ਪੁਲਿਸ ਵਾਲਾ ਕਿਸੇ ਦੇ ਖਿਲਾਫ ਝੂਠਾ ਮੁਕੱਦਮਾ ਦਰਜ ਨਾ ਕਰੇ, ਉਹ ਆਪਣਾ ਕੰਮ ਕਰਨ। ਮਿੱਠਾ ਜੀ ਆਏ, ਅਖੀਰਲੀ ਗੱਲ ਇੱਕ ਚੁਟਕਲਾ ਹੀ ਸੁਣ ਲਓ। ਚੁਟਕਲਾ ਦਾ ਕੀ ਆ, ਤੁਸੀਂ ਦੇਖ ਲਿਆ ਕਿ ਭਗਵੰਤ ਮਾਨ ਕੱਲ ਹੰਸਰਾਜ ਜੀ ਦੀ ਘਰਵਾਲੀ ਦਾ ਭੋਗ ਸੀਗਾ, ਉੱਥੇ ਗਿਆ ਤੇ ਉੱਥੇ ਸਰਦਾਰ ਬਰਜਿੰਦਰ ਸਿੰਘ, ਡਾਕਟਰ ਬਰਜਿੰਦਰ ਸਿੰਘ ਪਦਮ ਸ਼੍ਰੀ, ਉਹ ਵੀ ਭੋਗ ਤੇ ਸੀਗੇ, ਤੁਸੀਂ ਵੀਡੀਓ ਦੇਖ ਲਈ ਹੋਣੀ ਹੁਣ ਤੱਕ। ਉਹ ਜਦੋਂ ਉਹਨਾਂ ਨੇ ਭਗਵੰਤ ਮਾਨ, ਕਿਉਂਕਿ ਬੰਦਾ ਜਿਹੜਾ ਚੋਰ ਹੁੰਦਾ, ਕਾਇਰ, ਡਰਪੋਕ ਆ, ਉਹਦੀਆਂ ਅੱਖਾਂ ਆਪੇ ਨੀਵੀਆਂ ਹੁੰਦੀਆਂ, ਉਹਨੇ ਐਦਾਂ ਹੱਥ ਜੋੜ ਕੇ ਸਿੱਧੇ ਗੋਡਿਆਂ ਨੂੰ ਹੱਥ ਪਾ ਲਿਆ। ਉਹ ਯਾਰੋ, ਕਿਰਦਾਰ ਦੇਖੋ ਇਸ ਬੰਦੇ ਦਾ। ਪਹਿਲਾਂ ਉਹਦੇ ਤੇ ਵਿਜੀਲੈਂਸ ਦਾ ਮੁਕੱਦਮਾ, ਉਹਦੇ ਘਰ ਪੁਲਿਸ ਦੇ ਰੇਡ, ਉਹਨਾਂ ਨੇ ਜਾ ਕੇ ਹਾਈ ਕੋਰਟ, ਸੁਪਰੀਮ ਕੋਰਟ ਤੋਂ ਸਹਾਇਤਾ ਲੈ ਕੇ ਬਚੇ, ਤੇ ਹੁਣ ਉਹਦੇ ਜਨਤਕ ਤੌਰ ਦੇ ਉੱਤੇ ਉਹਦੇ ਗੋਡੀਂ ਹੱਥ ਲਾ ਰਿਹਾ। ਯਾਰ, ਆ ਇਹਨਾਂ ਦੀ ਕਰਤੂਤ ਆ, ਇੰਨੇ ਕੁ ਜੋਗੇ ਹੈਗੇ ਨੇ। ਅੱਜ ਤਾਂ ਇਹ ਛਾਤੀਆਂ ਚੌੜੀਆਂ ਕਰਕੇ ਫਿਰਦੇ ਨੇ ਪੁਲਿਸ ਦੇ ਸਿਰ ਤੇ। ਮੇਰੇ ਵੀਰੋ, ਯਾਦ ਰਹੇ, ਇਹ ਰਾਜ ਭਾਗ ਸਦਾ ਨਹੀਂ ਰਹੇ, ਕਿਸੇ ਦੇ ਵੀ ਨਹੀਂ ਰਹੇ। ਤੇ ਭਗਵੰਤ ਤੇਰਾ ਕਿੱਥੋਂ ਰਹਿ ਜਾਊਗਾ? ਜਿੱਦਣ ਤੁਹਾਡੇ ਕੋਲ ਰਾਜ ਭਾਗ ਖੁੱਸਿਆ, ਤੁਹਾਡਾ ਲੋਕਾਂ ਨੇ ਹਸ਼ਰ ਬਹੁਤ ਮਾੜਾ ਕਰਨਾ ਵਾ, ਕਿਉਂਕਿ ਤੁਸੀਂ ਲੋਕਾਂ ਨਾਲ ਵਿਵਹਾਰ ਮਾੜਾ ਕਰ ਰਹੇ ਹੋ। ਤੁਹਾਨੂੰ ਬਖਸ਼ਿਆ ਨਹੀਂ ਜਾਣਾ ਪਿੰਡਾਂ ਦੇ ਵਿੱਚ। ਆ ਇੱਥੇ ਤੁਹਾਡੇ ਮਾਝੇ ਦਾ ਉਹ ਕੀ ਨਾਮ ਮੰਤਰੀ ਦਾ, ਟਮਾਟਰ, ਦੱਸਿਓ ਜਰਾ ਕੌਣ ਹੈ ਉਹ ਟਮਾਟਰ, ਕੌਣ ਹੈ? ਮੈਨੂੰ ਕਹਿੰਦਾ ਟਵਿੱਟਰ ਤੇ ਖਹਿਰਾ ਬੈਠਾ। ਮੈਂ ਕਿਹਾ ਆਪਣਾ ਟਵਿੱਟਰ ਦੇਖ ਚੱਕ। ਅੱਛਾ, ਕੀ ਕਰਦਾ ਸੀ ਇਹ? ਆ ਜਿਹੜੀਆਂ ਹੁੰਦੀਆਂ ਜ਼ਮੀਨਾਂ ਛਡਾਵਾਂਗੇ ਕਬਜ਼ੇ ਦੀਆਂ, ਯੁੱਧ ਨਸ਼ੇ ਵਿਰੁੱਧ ਵਾਂਗੂ ਪਹਿਲਾਂ ਇਹਨਾਂ ਨੇ 2-3 ਸਾਲ ਗੈਰ ਕਾਨੂੰਨੀ ਪੰਚਾਇਤਾਂ ਦੀਆਂ ਜ਼ਮੀਨਾਂ ਛਡਾਵਾਂ, ਕਿੱਥੇ ਉਹ ਇਹਨਾਂ ਦੀ ਮੁਹਿੰਮ ਹੈ ਨਹੀਂ ਗੀ ਨਾ, ਕਿਉਂਕਿ ਬੋਗਸ ਸੀ, ਕਿਉਂਕਿ ਮਨ ਵਿੱਚ ਕੋਈ ਠੋਸ ਇਰਾਦਾ ਹੀ ਨਹੀਂਗਾ। ਸਿਰਫ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਕਦੀ ਕਦੀ ਕੋਈ ਨਾਰਾ ਦੇ ਦਿੰਦੇ ਆ, ਕਦੀ ਕੋਈ ਨਾਰਾ ਦੇ ਦਿੰਦੇ ਆ, ਤੇ ਮੁੜ ਕੇ ਮਹੀਨੇ 2 ਮਹੀਨੇ ਬਾਅਦ ਭੁੱਲ ਜਾਂਦੇ ਆ। ਆਹ ਜਿਹੜੇ ਬੁਲਡੋਜ਼ਰ ਨਾਲ ਘਰ ਢਾਏ ਜਾ ਰਹੇ ਨੇ, ਗਰੀਬਾਂ ਦੇ ਢਾਏ ਜਾ ਰਹੇ ਨੇ ਮੇਰੇ ਵੀਰੋ। ਸੁਪਰੀਮ ਕੋਰਟ ਦੇ ਆਦੇਸ਼ ਨੇ, ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ। 10 ਬੰਦਿਆਂ ਦੇ ਟੱਬਰ ਚੋਂ ਅਗਰ ਇੱਕ ਆਦਮੀ ਕੋਈ ਗਲਤ ਕੰਮ ਕਰ ਰਿਹਾ, ਤੁਸੀਂ ਬਾਕੀ 9 ਨੂੰ ਸਜ਼ਾ ਨਹੀਂ ਦੇ ਸਕਦੇ। ਔਰ ਯੂਪੀ ਦਾ ਮਾਡਲ, ਬੀਜੇਪੀ ਸਰਕਾਰ ਦਾ, ਯੋਗੀ ਸਰਕਾਰ ਦਾ, ਜਿਹੜੇ ਬੁਲਡੋਜ਼ਰ ਨਾਲ ਗੈਂਗਸਟਰਾਂ ਦੇ ਘਰ ਢਾਏ, ਉਹੀ ਮਾਡਲ ਚੱਕ ਕੇ ਭਗਵੰਤ ਮਾਨ ਨੇ ਜਿਹੜਾ ਹੈ ਆਪਣੇ ਪੰਜਾਬ ਦੇ ਵਿੱਚ ਲਾਗੂ ਕਰ ਦਿੱਤਾ ਮੇਰੇ ਵੀਰੋ। ਸੋ ਮੈਂ ਤੁਹਾਨੂੰ ਸਿਰਫ ਇਹ ਕਹਿਣ ਆਇਆ, ਮੈਂ ਸ਼ੁਰੂ 'ਚ ਵੀ ਕਿਹਾ ਸੀ ਤੇ ਅੰਤ ਵਿੱਚ ਵੀ ਕਿਹਾ, ਬੁਲਡੋਜ਼ਰ ਪੋਲਿਟਿਕਸ ਔਰ ਐਨਐਸਏ ਤੇ ਕਿਸਾਨਾਂ ਦੇ ਅੰਦੋਲਨ ਨੂੰ ਤਿੰਨੋਂ ਬੀਜੇਪੀ ਦੀਆਂ ਪਾਲਿਸੀਜ਼ ਪੰਜਾਬ, ਇਹਦਾ ਮਤਲਬ ਸਿੱਧੇ ਤੌਰ ਦੇ ਉੱਤੇ ਬੀਜੇਪੀ ਰਾਜ ਸਾਡੇ ਦੇ ਉੱਤੇ ਕਰ ਰਹੀ ਆ। ਹੋਮ ਮਿਨਿਸਟਰ ਦੀ ਸਟੇਟਮੈਂਟ ਗਲਤ ਨਹੀਂ ਗੀ। ਆ ਮੈਨੂੰ ਹੁਣ ਕਹਿ ਰਹੇ, ਫਿਰ ਦਿਖਾ ਰਹੇ ਨੇ, ਇਹਦੇ ਤੇ ਅੰਗਰੇਜ਼ੀ 'ਚ ਲਿਖਿਆ ਭਗਵੰਤ ਮਾਨ ਦੀ ਫੋਟੋ ਲਾ ਕੇ, ਟਾਇਲਟ ਕਿੰਗ, ਬਾਥਰੂਮਾਂ ਦਾ ਰਾਜਾ। ਸੋ ਬਸ ਮੈਂ ਇੰਨੀਆਂ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ। ਆਪਾਂ ਸਭ ਨੇ ਇਹ ਗੱਲ ਯਾਦ ਰੱਖਣੀ ਕਿ ਅਸੀਂ ਕੌਣ ਆ ਤੇ ਸਾਡੇ ਉੱਤੇ ਸਾਡਾ ਸਿਰ ਕੌਣ ਕੁਚ